ਸਾਹਮਣੇ ਦੇਖੋ ਕੀ ਲਿਖਿਆ ਮੁਸਕਰਾइए ਆਪ ਲੇਹ ਮੇ ਹਨ ਤੇ ਇਸ ਟਾਈਮ ਅਸੀਂ ਖੜੇ ਹਾਂ ਜੀ ਲੇਹ ਸ਼ਹਿਰ ਦੇ ਇੱਕ ਵਿਊ ਪੁਆਇੰਟ ਤੇ ਤੇ ਐਲਟੀਟਿਊਡ ਹੈਗਾ ਦਾ 13000 ਫੁੱਟ ਤੇ ਇੱਥੋਂ ਪੂਰਾ ਲੇਹ ਸ਼ਹਿਰ ਦਿਖਦਾ ਅੱਜ ਥੋੜੀ ਥੋੜੀ ਬੱਦਲ ਵਾਈ ਹੈ ਤਾਂ ਕਰਕੇ ਦੂਰ ਤੱਕ ਜਿਹੜੀ ਵਿਜ਼ਿਬਿਲਟੀ ਉਹ ਨਹੀਂ ਹੈਗੀ ਹੁਣ ਅਸੀਂ ਇੱਥੋਂ ਚੱਲੇ ਹਾਂ ਕੋਈ 34 35 ਕਿਲੋਮੀਟਰ ਦੂਰ ਦੁਨੀਆ ਦੀ ਸਭ ਤੋਂ ਉੱਚੀ ਸੜਕ ਖੁਰਦੁੰਗਲਾ ਟਾਪ ਜਾਂ ਖੁਰਦੁੰਗਲਾ ਪਾਸ ਵੀ ਉਹਨੂੰ ਕਹਿੰਦੇ ਆ ਐਲਟੀਟਿਊਡ ਹੋ ਜਿਹਦਾ ਹੋਊਗਾ 18500 ਸਮਥਿੰਗ ਤੇ ਹੁਣ 13 ਤੇ ਅਸੀਂ ਖੜੇ ਆ ਲਗਭਗ ਮੈਨੂੰ ਲੱਗਦਾ 55500 ਫੁੱਟ ਅਸੀਂ ਹੋਰ ਚੜਾਂਗੇ ਅਗਲੇ 1 ਘੰਟੇ ਦੇ ਵਿੱਚ 34 35 ਕਿਲੋਮੀਟਰ ਇੱਕ ਘੰਟੇ ਦਾ ਮੇਰੇ ਖਿਆਲ ਚ ਸਫਰ ਉਹ ਪਿਛਲੇ ਪਹਾੜ ਨੇ ਜਿਹੜੇ ਉਹਨਾਂ ਚ ਜਿਹੜਾ ਖੁਰਦੁੰਗਲਾ ਪਾਸ ਖੁਰਦੁੰਗਲਾ ਟਾਪ ਪੈਂਦਾ ਹੈਗਾ ਬਾਕੀ ਕਿਹੋ ਜਿਹਾ ਸਫਰ ਰਹਿੰਦਾ ਹੈ ਦੁਨੀਆ ਦੀ ਉੱਚੀ ਸੜਕ ਤੋਂ ਕਿਹੋ ਜਿਹਾ ਦਿਖਦਾ ਕਿੰਨੀ ਕੁ ਮੁਸ਼ਕਲ ਆਉਣਗੀਆਂ ਉਹ ਸਾਰਾ ਕੁਝ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਾਰ ਆਪਣੀ ਰੈਡੀ ਹੈ ਜੀ ਤੇ ਟੋਨੀ ਵੀਰਾ ਹਮੇਸ਼ਾ ਹੀ ਆਪਣੇ ਨਾਲ ਹੁੰਦਾ ਹੈਗਾ ਤੇ ਗੱਡੀ ਸਕੋਰਪਿਓ ਮੋੜ ਲਈ ਹੁਣ ਪਹਾੜਾਂ ਵੱਲ ਨੂੰ ਬਾਕੀ ਆ ਕੇ ਜਿਹੜੀਆਂ ਲੇਹਦੀਆਂ ਕੁਝ ਥਾਵਾਂ ਆ ਫਿਰ ਉਹ ਤੁਹਾਨੂੰ ਦਿਖਾਉਨੇ ਆ लेट्स ਗੋ ਬ੍ਰਦਰ ਚਲੈਂ ਬਰਫ ਨਹੀਂ ਬਈ ਹੋਈ ਏ ਰਜਮੀ ਹਨਾ ਪਹਿਲਾਂ ਇਹ ਹੁੰਦਾ ਸੀਗਾ ਵੀ ਜਿਹੜੀ ਦੁਨੀਆ ਦੀ ਸਭ ਤੋਂ ਚੀਜ਼ ਸੜਕ ਹੈ ਨਾ ਵੀ ਇਹ ਬਰਫਨ ਵਾਲੀ ਭਰੀ ਰਹਿੰਦੀ ਹੋਊਗੀ ਪਰ ਲੇ ਡਰਾਈ ਹੈ ਮਤਲਬ ਡਰਾਈ ਏਰੀਆ ਲੇ ਦਾ ਤਾਂ ਕਰਕੇ ਬਰਫ ਕੱਟ ਪੈਂਦੀ ਹੈ ਇੱਥੇ ਉੱਪਰ ਜਾ ਕੇ ਜਮਾ ਟਾਪ ਤੇ ਦੇਖਾਂਗੇ ਅਜੇ ਵੀ ਕਿੰਨੀ ਕਿ ਬਰਫੂ ਮਨ ਲਾਦਾ ਟਾਪ ਤੇ ਤਾਂ ਕਾਫੀ ਜ਼ਿਆਦਾ ਹੋਣੀ ਰਸਤੇ 'ਚ ਨਾ ਜਾਂਦਿਆਂ ਦੇ ਐਡੇ ਸੋਹਣੇ ਵਿਊ ਆਉਂਦੇ ਆ ਜੀ ਕਰਦਾ ਬੰਦਾ ਸਾਰੇ ਕਿਤੇ ਰੁਕੀ ਜਾਵੇ ਤੇ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ ਸੀ ਨਾ ਵੀ ਪਹਾੜਾਂ ਦੇ ਜਿਹੜੀ ਬਰਫ਼ ਹੈ ਜਾਂਦੇ ਨੂੰ ਹੈ ਨਹੀਂ ਪਰ ਉਹ ਦੂਰ ਦੂਰ ਜੰਨੀਆਂ ਮਤਲਬ ਉੱਚੇ ਪਹਾੜ ਉਹਨਾਂ ਦੇ ਦੇਖੋ ਤੁਸੀਂ ਸਾਰੇ ਬਰਫ਼ ਨਾਲ ਭਰੇ ਹੋਏ ਐ ਜਿਹੜਾ ਤੁਸੀਂ ਸਾਹਮਣੇ ਛੋਟਾ ਜਿਹਾ ਦੇਖ ਰਹੇ ਹੋ ਨਾ ਲੈ ਆ ਹੁਣ ਉਹ ਤੇ ਹਜੇ ਅਸੀਂ ਮੇਲਾ ਦਾ ਮਸੇ 10 ਕਿਲੋਮੀਟਰ ਆਏ ਆ 10 ਜਾਂ 12 ਕਿਲੋਮੀਟਰ ਆਏ ਹੋਵਾਂਗੇ 12 ਕਿਲੋਮੀਟਰ ਵਾਦੀ ਲੈ ਨੱਕ ਦੇਖਣ ਲੱਗ ਗਿਆ ਉੱਪਰੋਂ ਦਾ ਮੇਲਾ ਜਦੋਂ ਖਰਦੁੰਗਲਾ ਟਾਪ ਬਿਲਕੁਲ ਟਾਪ ਤੇ ਪਹੁੰਚ ਗਏ ਉੱਥੋਂ ਤਾਂ ਮੇਲਾ ਬਿਲਕੁਲ ਹੀ ਦਿਖਣਾ ਹੀ ਬੰਦ ਹੋ ਜਾਊਗਾ ਪਰ ਉਹ ਜਿਹੜੀਆਂ ਸਾਹਮਣੇ ਵਾਲੀਆਂ ਪਹਾੜੀਆਂ ਲੈ ਸ਼ਹਿਰ ਤੋਂ ਦਿਖਦੀਆਂ ਨਹੀਂ ਹੁੰਦੀਆਂ ਇੱਥੋਂ ਸਾਫ਼ ਦਿਖਦੀਆਂ ਸਾਰੀਆਂ ਇਹ ਲੈ ਬਾਈ ਜਿੱਥੇ ਸਾਨੂੰ ਜਾਂਦੇ ਨੂੰ ਠੰਡ ਲੱਗੀ ਜਾਂਦੀ ਹੈ ਗੱਡੀ 'ਚ ਇਹ ਬੰਦਾ ਗੋਰਿਆਂ ਦੇ ਕੰਮ ਹੀ ਹੁੰਦੇ ਨੇ ਇੰਗਲੈਂਡ ਤੋਂ ਆ ਤੇ ਹਿਮਾਲਿਆਂ ਲਈ ਫਿਰਦਾ ਹੈ ਦੁਨੀਆ ਦੇ ਸਭ ਤੋਂ ਉੱਚੇ ਰੋਡ ਤੇ ਹਿਮਾਲਿਆਂ ਤੇ ਕਹਿੰਦਾ ਮੈਂ ਟਾਪ ਕਰਕੇ ਆਇਆ ਜਮਾ ਤੇ ਮੋਟਰਸਾਈਕਲ ਸਾਹ ਲੈਣੋਂ ਹਟ ਜਾਂਦੇ ਨੇ ਇੰਨੀ ਮੁਸ਼ਕਲ ਹੈ ਤਾਂ ਚੜਾਉਣਾ ਗੱਡੀਆਂ ਸਾਹ ਲੈਣੋਂ ਹਟ ਜਾਂਦੀਆਂ ਆਕਸੀਜਨ ਘੱਟ ਹੈਗੀ ਓਕੇ ਵੈਲ ਡਨ ਯੇ ਹਵ ਅ ਸੇਫ ਜਰਨੀ ਅੱਜ ਇੱਥੇ ਯਾ ਕਮਾਲ ਹੋ ਗਈ ਯਾਰ ਇਹਨਾਂ ਦੇ ਕੰਮ ਵੱਲੀ ਹੁੰਦੇ ਨੇ ਤੇ ਦੇਖ ਕੇ ਇਹਨਾਂ ਦੇ ਨਾਲ ਚ ਦੇਖ ਕੇ ਡਰ ਲੱਗਣ ਲੱਗ ਜਾਂਦਾ ਹੈਗਾ ਵੀ ਹਾਂ ਵੀ ਐ ਬੰਦਾ ਪੰਗਾ ਲੈ ਲੇ ਬਾਏ ਬਾਏ ਜਵਾਨੀ ਪਹਿਰੇ ਵਾਸਤੇ ਅਸੀਂ ਵੀ ਬੁਲਟ ਤੇ ਕੀਤਾ ਇਹ ਆਜੋ ਵਾਲੀ ਭਾਈ 2016 ਚ ਅਸੀਂ ਬੁਲਟ ਤੇ ਹੀ ਲੈ ਕੇ ਚੜੇ ਆਂ ਆ ਰੋੜ ਉਤੋਂ ਦੀ ਪਰ ਟਾਈਮ ਟਾਈਮ ਦਾ ਫਰਕ ਹੁੰਦਾ 10 ਸਾਲ 10 ਸਾਲ ਹੋ ਗਈ 10 ਸਾਲ ਪੁਰਾਣੀ ਗੱਲ ਹੋ ਗਈ ਲਗਭਗ ਤੇ ਸਾਡਾ ਪਹਿਲਾਂ ਪਲਾਨ ਤਾਂ ਹੈਗਾ ਸੀ ਵੀ ਬਾਈਕਰੈਂਟ ਤੇ ਲੈਣੀ ਹੈ ਉੱਪਰ ਚੜਦੇ ਪਰ ਠੰਡ ਬਹੁਤ ਜ਼ਿਆਦਾ ਯਾਰ ਤੇ ਆਕਸੀਜਨ ਤਾਂ ਹੁਣੀ ਘੱਟਾ ਸਾਨੂੰ ਸਾਹ ਹਜੇ ਅਸੀਂ ਪਹੁੰਚੇ ਵੀ ਨਹੀਂ ਅੱਧਕ ਚ ਆਏ ਮੈਨੂੰ ਲੱਗਦਾ ਸਾਹ ਲੈਣ ਨੂੰ ਤਕਲੀਫ ਹੋ ਰਹੀ ਹੈ ਤੁਹਾਨੂੰ ਵੀ ਕੱਲ ਨੂੰ ਦੇਖਦੇ ਆਪਾਂ ਹਾਂ ਜੋਰ ਜਵਾਨ ਹੀ ਆ ਯਾਰ ਨਾ ਗਿਆ ਤੇ ਮੈਨੂੰ ਮੈਨੂੰ ਤਾਂ ਸਾਹ ਲੈਣ ਚ ਥੋੜੀ ਥੋੜੀ ਤਕਲੀਫ ਹੋਣ ਲੱਗੀ ਤੇ ਬਾਕੀ ਸਮਰ ਦੇ ਟਾਈਮ ਬਹੁਤ ਸਾਰੇ ਟੂਰਿਸਟ ਜਾਂਦੇ ਹੁੰਦੇ ਆ ਬਹੁਤ ਸਾਰੀਆਂ ਗੱਡੀਆਂ ਜਾਂਦੀਆਂ ਦਿਖਦੀਆਂ ਤੇ ਵਿੰਟਰ ਚ ਤਾਂ ਹੁਣ ਬਹੁਤ ਘੱਟ ਲੋਕ ਜਾ ਰਹੇ ਆ ਕੁਛ-ਕੁਛ ਕੋ ਗੱਡੀਆਂ ਕੁਛ-ਕੁਛ ਜਾ ਰਹੇ ਆ ਤੇ ਅਸੀਂ ਟਾਈਮ ਲੈਂਦੇ ਰੁਕਦੇ ਰੁਕਦੇ ਜਾਂਦੇ ਆ ਵੈਸੇ ਤਾਂ ਘੰਟੇ ਸਵਾ ਘੰਟੇ ਦਾ ਰਸਤਾ ਹੈ ਕਿਉਂਕਿ ਬਾਡੀ ਓਵੇਂ ਯੂਜ਼ ਟੂ ਹੋ ਜੂ ਐ ਐਕਲਮਾਈਜ਼ ਹੋ ਜੂਗੀ ਬਾਡੀ ਹਨਾ ਤੇ ਉੱਪਰ ਜਾ ਕੇ ਕੋਈ ਪ੍ਰੋਬਲਮ ਨਹੀਂ ਆਉ ਇੱਕਦਮ 5000 ਫੁੱਟ ਚੜਨਾ ਤੁਸੀਂ ਫਿਰ ਹੈਡਿੰਗ ਹੋਣ ਲੱਗ ਜਾਂਦਾ ਕਈ ਵਾਰੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਇਹ ਰਸਤੇ 'ਚ ਜਾਂਦੇ ਅਸੀਂ ਰੁਕੇ ਆਂ ਜਗ੍ਹਾ ਦਾ ਨਾਮ ਹੈ ਨਾਰਥ ਪੁੱਲੂ ਤੇ ਇਹ ਨਾਰਥ ਵਾਲੇ ਪਾਸੇ ਹੁੰਦੀ ਹੈ ਖੁਰਦੁੰਗਲਾ ਦੇ ਖੁਰਦੁੰਗਲਾ ਟਾਪ ਦੇ ਪਰਾਂ ਵਾਲੇ ਪਾਸੇ ਸਾਊਥ ਹੋਂ ਦਾ ਉੱਤਰਲੇ ਪਾਸੇ ਉਹਨੂੰ ਸਾਊਥ ਪੁੱਲੂ ਬੋਲ ਦਿੰਦੇ ਆ ਇੱਥੇ ਪੁਲਿਸ ਦੀ ਚੈੱਕ ਪੋਸਟ ਹੈ ਜੇ ਤੁਸੀਂ ਸਮਰ 'ਚ ਗਰਮੀਆਂ ਜਾਓਗੇ ਤਾਂ ਤਾਂ ਇੱਥੇ ਇਹਦਾ ਪਰਮਿਟ ਵਗੈਰਾ ਵੀ ਬਣਾਉਣਾ ਪੈਂਦਾ ਹੈਗਾ ਇੱਥੇ ਪੁਲਿਸ ਦੀ ਚੈੱਕ ਪੋਸਟ ਹੁੰਦੀ ਹੈ ਤੇ ਖੁਰਦੁੰਗਲਾ ਤੇ ਚੜ੍ਹਨ ਲਈ ਜਾਂ ਉੱਥੇ ਜਾਣ ਲਈ ਵਿੰਟਰ 'ਚ ਪਰਮਿਟ ਦੀ ਲੋੜ ਨਹੀਂ ਅਸੀਂ ਇਦਾਂ ਹੀ ਜਾ ਰਹੇ ਹਾਂ ਬਿਨਾਂ ਪਰਮਿਟ ਤੋਂ ਤੇ ਪਰ ਰਜਿਸਟਰਡ ਕਰਾ ਕੇ ਤੁਹਾਨੂੰ ਜਾਣਾ ਪੈਂਦਾ ਵੀ ਅਸੀਂ ਕੌਣ ਤੇ ਕਿੱਥੇ ਜਾ ਰਹੇ ਆ ਤੇ ਕਿੱਥੋਂ ਆਏ ਆ ਕੀ ਐਡਰੈਸ ਐ ਸਾਰਾ ਕੁਝ ਤੇ ਟੋਨੀ ਹੁਣ ਗਿਆ ਸਾਰਾ ਆਪਣਾ ਕੰਮ ਕਰਾਉਣ ਤੇ ਇੱਥੇ ਆਰਮੀ ਦੀ ਵੀ ਸਾਰੀ ਇਹ ਚੈੱਕ ਪੋਸਟਾਂ ਕੀ ਜਦੋਂ ਬਈ ਖਰਦੋਂਗਲਾ ਉੱਤਰਦੇ ਆ ਪਰਾਂ ਵਾਲੇ ਪਾਸੇ ਸਾਊਥ ਪੁੱਲੂ ਆਉਂਦਾ ਇਧਰ ਪਰਾਂ ਵੀ ਚੈੱਕ ਪੋਸਟ ਆਉਂਦੀ ਆ ਉਰਾਂ ਵੀ ਚੈੱਕ ਪੋਸਟ ਆਉਂਦੀ ਆ ਇੱਥੇ ਖੜਕੇ ਆਏ ਆ ਆਪਾਂ ਪਹਿਲਾਂ ਗਏ ਸੀ ਰਜਿਸਟਰਡ ਆ ਇੱਥੇ ਤਾਂ ਕਰਾਉਣਾ ਪੈਂਦਾ ਚੈੱਕ ਪੋਸਟਾਂ ਕਿਉਂਕਿ ਜਿਹੜਾ ਰੋਡ ਐ ਮਤਲਬ ਥੋੜਾ ਜਿਹਾ ਖਤਰਨਾਕ ਹੈਗਾ ਇਹ ਤੇ ਉਹ ਵੀ ਆਧਰਲੇ ਪਾਸੇ ਵੀ ਪਤਾ ਲੱਗ ਜਾਵੇ ਵੀ ਬੰਦਾ ਇੱਥੋਂ ਕੌਣ ਚੜ ਰਿਹਾ ਹੈ ਪਰਾਂਲੇ ਪਾਸੇ ਬੰਦਾ ਪਤਾ ਲੱਗ ਜਾਵੇ ਵੀ ਕੌਣ ਬੰਦਾ ਪਾਸ ਕਰਕੇ ਕ੍ਰਾਸ ਕਰਕੇ ਇਹਨੂੰ ਉੱਤਰ ਗਿਆ ਦੋਨੇ ਚੀਜ਼ਾਂ ਦਾ ਮਤਲਬ ਬਾਇਓ ਡਾਟਾ ਫਿਰ ਪੂਰੇ ਦਿਨ ਦਾ ਸ਼ੈਦਰ ਰਿਕਾਰਡ ਰੱਖਦੇ ਹੈ ਵੀ ਕੌਣ-ਕੌਣ ਇੱਥੋਂ ਗੁਜ਼ਰੇਗਾ ਜਿਹੜਾ ਇਹ ਰੋਡ ਆ ਨਾ ਇਹ ਸਿੱਧਾ ਸਿਆਚਨ ਨੂੰ ਵੀ ਜਾਂਦਾ ਹੈ ਸਿਆਚਨ ਉਹ ਥਾਂ ਜਿੱਥੇ ਆਪਣੀ ਫੌਜ ਬੈਠੀ ਹੈ ਸਿਆਚਨ ਗਲੇਸ਼ੀਅਰ ਤੇ ਇੱਥੇ ਹੈ ਵੀ ਯੂਨਿਟ ਸਿਆਚਨ ਵੈਰੇਅਰਸ ਤੇ ਵਾਰੀਅਰਸ ਸਚਨ ਵਾਰੀਅਰਸ ਇਹ ਰਹਿੰਦੇ ਆ ਜੀ ਇਹ ਰੋਡ ਦੇ ਵਾਲੇ ਦੁਆਲੇ ਇਹ ਰਸਤੇ 'ਚ ਜਾਂਦੇ ਨਾ ਕੁਝ ਇਹੋ ਜਿਹੇ ਸਾਈਨ ਬੋਰਡ ਆਉਂਦੇ ਆ ਕਿ ਜਿਹੜੇ ਰਾਹ ਨੇ ਸੌਖੇ ਨਹੀਂ ਖਤਰਨਾਕ ਨੇ ਪਲੀਜ਼ ਡਰਾਈਵ ਕੇਅਰਫੁਲੀ ਤੇ ਨਾਲ ਆ ਵੈਨ ਰੱਖੀ ਹੋਈ ਹੈ ਕਿਤੇ ਡਿੱਗੀ ਡੁੱਗੀ ਹੋਣੀ ਕਿੰਨਾ ਟਾਈਮ ਪਹਿਲਾਂ ਪਤਾ ਨਹੀਂ ਤੇ ਪੂਰੀ ਜਿਹੀ ਪੂਰੀ ਵੈਨ ਰੱਖੀ ਹੋਈ ਹੈ ਰੱਬ ਇਹੋ ਜਿਹੇ ਹਾਦਸਿਆਂ ਤੋਂ ਹਮੇਸ਼ਾ ਬਚਾਵੇ ਸਾਰਿਆਂ ਨੂੰ ਪਰ ਧਿਆਨ ਨਾਲ ਚੱਲਣਾ ਚਾਹੀਦਾ ਫਿਰ ਵੀ ਵੈਸਤਾ ਸੜਕ ਬਹੁਤ ਇੰਪਰੂਵ ਹੋ ਗਈ ਪਹਿਲਾਂ ਨਾਲ ਜਦੋਂ ਅਸੀਂ ਪਹਿਲੀ ਵਾਰ ਆਏ ਸੀ ਉਦੋਂ ਨਾਲ ਤੇ ਹੁਣ ਤਾਂ ਕੋਈ ਚਾਂਸਸ ਨਹੀਂ ਪਰ ਫਿਰ ਵੀ ਕੇਅਰਫੁਲੀ ਚਾਇਆ ਜਾਵੇ ਤਾਂ ਜ਼ਿਆਦਾ ਬੈਟਰ ਹੈ ਦੇਖੋ ਬਾਈ ਡਿੱਗੀ ਹੋਣੀ ਹੈ ਨਾ ਕਿੱਲੇ ਆ ਕੇ ਰੱਖੀਏ ਕਿ ਤੂੰ ਹਾਂ ਕਾਫੀ ਟਾਈਮ ਆ ਤਾਂ ਖੱਡ ਡੂੰਗੀਆਂ ਖਾਈਆਂ ਇੱਥੇ ਡੂੰਗੀ ਖੱਟ ਚੋ ਗੱਡੀ ਹੋਣੀ ਤੇ ਹੌਲੀ ਹੌਲੀ ਅਸੀਂ ਵੀ ਉੱਪਰ ਨੂੰ ਚੜਦੇ ਜਾ ਰਹੇ ਹਾਂ ਤੇ ਟਾਪ ਤੇ ਲਗਭਗ ਪਹੁੰਚਣ ਵਾਲੇ ਆ ਹੁਣ ਤਾਂ ਮੈਂ ਜੇ ਤੁਹਾਨੂੰ ਸੜਕ ਦਿਖਾਵਾਂ ਨਾ ਐਨੀ ਵਧੀਆ ਸੜਕ ਬਣاتی ਇਹ ਆ ਦੇਖੋ ਐਨੀ ਚੌੜੀ ਸੜਕ ਹੈ ਹੁਣ ਬੀਆਰਓ ਯਾਰ ਕਮਾਲ ਦਾ ਕੰਮ ਕਰ ਰਹੀ ਹੈ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਦੇਖੋ ਵੀ ਨਜ਼ਾਰੇ ਖਰਦੁੰਗਲਾ ਦੇ ਇਹ ਹੈ ਦੁਨੀਆ ਦੀ ਸਭ ਤੋਂ ਚੀ ਸੜਕ ਜੇ 5 ਕਿਲੋਮੀਟਰ ਪਿੱਛੇ ਤੁਰੇ ਜਾਂਦੇ ਆ। ਅੱਬ ਪਹੁੰਚ ਰਹੇ ਨੇ ਉਹ ਜਿਹੜਾ ਸਾਹਮਣੇ ਪਹਾੜ ਦਿਖ ਰਿਹਾ ਨਾ ਤੁਹਾਨੂੰ ਸੈਂਟਰ 'ਚ ਬਿਲਕੁਲ ਉਹ ਬਿਲਕੁਲ ਉਹ ਹਾਈਐਸਟ ਵਲਡ ਹਾਈਸਟ ਰੋਡ। ਇੱਧਰ ਦੇਖੋ ਸਾਈਡ ਤੇ। ਨਜ਼ਾਰਾ। ਫਾਈਨਲੀ ਅਸੀਂ ਬਿਲਕੁਲ ਟਾਪ ਤੇ ਪਹੁੰਚ ਗਏ ਆ ਤੇ ਵਿੰਟਰ 'ਚ ਜਿਹੜਾ ਟਾਪ ਦਾ ਖੁਰਦੁੰਗਲਾ ਟਾਪ ਦਾ ਨਜ਼ਾਰਾ ਕੁਝ ਇਹੋ ਜਿਹਾ ਹੈ। ਬਰਫ ੁੱਟ ਰਹੀ ਹੈ ਬਹੁਤ ਤੇਜ਼ ਹਵਾਵਾਂ ਚੱਲ ਰਹੀਆਂ। ਤੇ ਕੈਫੇ ਵਗੈਰਾ ਸਭ ਬੰਦ ਹੈ ਕਿਉਂਕਿ ਟੂਰਿਸਟ ਇਨਾਂ ਦੇ ਨਾਲ ਚ ਬਿਲਕੁਲ ਵੀ ਨਹੀਂ ਆਉਂਦਾ ਤੇ ਕੁਝ ਵੀ ਨਹੀਂ ਦੇਖ ਰਿਹਾ ਤੇ ਸਮਰਚਤਾ ਜਦੋਂ ਤੁਸੀਂ ਆਉਂਗੇ ਇੱਥੇ ਇੱਥੇ ਆਰਮੀ ਵੀ ਬੈਠੀ ਹੁੰਦੀ ਹੈ ਟੂਰਿਸਟ ਦੀ ਹੈਲਪ ਲਈ ਤੇ ਆਹ ਸਾਰੀਆਂ ਜਿੰਨੀਆਂ ਸ਼ਾਪਸ ਵਗੈਰਾ ਖੁੱਲੀਆਂ ਹੁੰਦੀਆਂ ਪੂਰਾ ਰੌਣਕ ਮੇਲਾ ਹੁੰਦਾਗਾ ਮੈਨੂੰ ਲੱਗਦਾ ਵੀ ਅਸੀਂ ਜ਼ਿਆਦਾ ਟਾਈਮ ਸਰਵਾਈਵ ਨਹੀਂ ਕਰ ਸਕਦੇ ਇੱਥੇ ਕਿਉਂਕਿ ਹਵਾ ਇੰਨੀ ਕਿ ਜ਼ਿਆਦਾ ਤੇਜ਼ ਹੈ ਨਾ ਬੱਸ ਪੁੱਛੋ ਨਾ ਹਵਾ ਤਿੱਖੀ ਤੇ ਤਿੱਖੀ ਪਰਫੋ ਉਡੋੜ ਪੈ ਰਹੀ ਅੱਖਾਂ 'ਚ ਅੱਗੇ ਜਿਵੇਂ ਤੁਹਾਨੂੰ ਦੱਸੇ ਸਿਆਚਨ ਨੂੰ ਜਾਂਦਾ ਇਹ ਰੋਡ ਤੁਰਕਤ ਕਿਥੋਂ ਹੈਗਾ 168 ਕਿਲੋਮੀਟਰ ਤੇ ਹੁੰਦਰ ਹੈਗਾ 86 ਤੇ ਉੱਪਰ ਬੋਰਡ ਤੇ ਲਿਖਿਆ ਹੋਇਆ ਹੈਗਾ ਸਾਰਾ ਅੱਗੇ ਇੱਥੇ ਬੋਰਡ ਵੀ ਲੱਗਿਆ ਹੋਣਾ ਕਿਤੇ ਖਰਦੁੰਗਲਾ ਠਾਪ ਦਾ ਤੇ ਤੁਹਾਨੂੰ ਉਹ ਬੋਰਡ ਦਿਖਾਉਣੀ ਹੈ ਦੋ ਤਿੰਨ ਗੱਡੀਆਂ ਖੜੀਆਂ ਸਿਰਫ ਦਿਖ ਰਹੀਆਂ ਵੀ ਲੱਗਿਆ ਹੋਇਆ ਮਨਾਲੀ ਤੋਂ ਲਗਭਗਾਂ ਸੀ 450 ਕਿਲੋਮੀਟਰ ਸ਼੍ਰੀਨਗਰ ਤੋਂ ਵੀ 450 ਕਿਲੋਮੀਟਰ ਚੰਡੀਗੜ੍ਹ ਤੋਂ 760 ਕਿਲੋਮੀਟਰ ਦੂਰ ਆ ਜਿਹੜੀ ਇਹ ਦੁਨੀਆ ਦੀ ਉੱਚੀ ਸੜਕ ਪੈਂਦੀ ਹੈ ਹੋ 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 ਬਾਈ ਵਿంటర్ ਚ ਤਾਂ ਇੰਨਾ ਬੁਰਾ ਹਾਲ ਹੈ ਇੱਥੇ ਮੈਨੂੰ ਲੱਗਦਾ ਨਹੀਂ ਅਸੀਂ ਉਹ ਕੱਟ ਲਾਂਗੇ ਇੱਥੇ ਹੋ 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 ਇਧਰਲੇ ਪਾਸੇ ਆ ਪਿਛਲੇ ਪਾਸੇ ਆਰਮੀ ਦਾ ਕੈਂਪ ਵੀ ਹੈ ਬਣਿਆ ਹੋਇਆ ਜਿਵੇਂ ਤੁਹਾਨੂੰ ਦੱਸਿਆ ਸਮਰਚ ਆਰਮੀ ਆਉਂਦੀ ਹੈ ਵਿంటర్ ਚ ਇੱਥੇ ਕੋਈ ਬੰਦਾ ਨਹੀਂ ਦਿਖ ਰਿਹਾ ਸਿਰਫ ਇੱਕ ਦੋ ਗੱਡੀਆਂ ਟੂਰਿਸਟ ਦੀਆਂ ਇੱਕ ਦੋ ਟੂਰਿਸਟ ਆਏ ਹੋਏ ਆ ਜਿਹੜਾ ਇਹ ਰੋਡ ਹੈ ਇਹ ਵੀ ਬੀਆਰਓ ਨੇ ਬਣਾਇਆ ਬਾਰਡਰ ਰੋਡਸ ਆਰਗੇਨਾਈਜੇਸ਼ਨ ਵੈਲਕਮ ਟੂ ਯੂ ਟੂ ਟਾਪ ਆਫ ਦੀ ਵਰਲਡ ਮਾਈਡਲੀ ਖੁਰਦੁੰਗਲਾ 17982 ਲਗਭਗ 18000 ਫੁੱਟ ਲਗਭਗ 18000 ਫੁੱਟ ਕਹਿ ਸਕਦੇ ਹਾਂ ਸਭ ਤੋਂ ਉੱਚਾ ਪਹਾੜ ਹੈ ਜਿਹਦੇ ਉਤੋਂ ਇਹ ਸੜਕ ਲੰਘਦੀ ਹੈ ਜੰਨੀ ਦੇ ਨੇੜੇ ਪਹਾੜ ਹੈ ਨਾ ਸਭ ਤੋਂ ਉੱਚਾ ਪਹਾੜ ਹੈ ਇਧਰਲੇ ਪਾਸੇ ਵੀ ਦਿਖੋਗੇ ਪਿਛਲੇਲੇ ਵਾਲੇ ਪਾਸੇ ਤੁਹਾਨੂੰ ਅਸੀਂ ਦਿਖਾਉਂਦੇ ਆਂ ਆ ਪਿਛਲੇ ਪਾਸੇ ਹੈ ਇਧਰਲੇ ਪਾਸੇ ਉਤਰਨਾ ਸ਼ੁਰੂ ਹੋ ਜਾਊਗਾ ਉਤਰਾਈ ਤੇ ਇਧਰਲੇ ਪਾਸੇ ਸਾਊਥ ਪੁੱਲੂ ਹੈ ਜਿਹੜਾ ਤੁਹਾਨੂੰ ਕਿਹਾ ਸੀਗਾ ਵੀ ਇੱਕ ਚੈੱਕ ਪੋਸਟ ਹੈ ਇਧਰ ਆਉਂਦੀ ਹੈ ਪਿਛਲੇ ਪਾਸੇ ਨਾਰਥ ਸੀਗਾ ਇਧਰ ਸਾਊਥ ਪੁੱਲੂ ਹੈ ਪੂਰਾ ਵੀ ਬਰਫ਼ ਦੀ ਚਾਦਰ ਚ ਲਪਟਿਆ ਹੋਇਆ ਹੈਗਾ ਹੱਥ ਨਾਲ ਜਿੱਦਣਾ ਮੈਂ ਵਲੋਗਿੰਗ ਕਰ ਰਿਹਾ ਹਾਂ ਸੁੱਨ ਹੈ ਜਮਾ ਉਂਗਲਾ ਮੁੜਨੋਂ ਹੱਟ ਗੀਆਂ ਮੇਰੀਆਂ ਇੰਨਾ ਕੁ ਜ਼ਿਆਦਾ ਹੱਥ ਸੁੱਨ ਹੋ ਗਿਆ ਬਿਲਕੁਲ ਵੀ ਕੰਮ ਨਹੀਂ ਕਰਦਾ ਹੁਣ ਗੱਡੀ ਚ ਜਾ ਕੇ ਹੀਟ ਚ ਬੈੰਦੇ ਆ ਤੇ ਫੇਰ ਦੁਬਾਰਾ ਬਾਹਰ ਆਵਾਂਗੇ ਵੈਸੇ ਮੈਂ ਤੁਹਾਨੂੰ ਇੱਕ ਗੱਲ ਦੀ ਇੱਥੇ ਹੋਰ ਅਪਡੇਟ ਕਰਦਾ ਕਿ ਹੁਣ ਜਿਹੜਾ ਕਰੰਟਲੀ ਦੁਨੀਆ ਦਾ ਸਭ ਤੋਂ ਚਰ ਰੋਡ ਹੈ ਉਹ ਉਮਲਿੰਗਲਾ ਪਾਸ ਹੈ ਮੇਬੀ ਸਾਲ ਕੁ ਪਹਿਲਾਂ ਉਹ ਦੁਬਾਰਾ ਬੀਆਰਓ ਨੇ ਨਵਾਂ ਰੋਡ ਬਣਾਇਆ ਇੱਕ ਉਦੀ ਜਿਹੜੀ ਹਾਈਟ ਹੈ ਲਗਭਗ 19000 ਦੇ ਫੁੱਟ ਦੇ ਉੱਪਰ ਜਦੋਂ ਅਸੀਂ 2016 ਚ ਆਏ ਸੀ ਉਦੋਂ ਖੁਰਦੁੰਗਲਾ ਵਰਲਡ ਦਾ ਸਭ ਤੋਂ ਹਾਈest ਰੋਡ ਹੁੰਦਾ ਸੀਗਾ ਹੁਣ ਉਮਲਿੰਗਲਾ ਉੱਥੇ ਵੀ ਕਦੇ ਜਾ ਕੇ ਆਵਾਂਗੇ ਤੇ ਤਾਂ ਜੋ ਹੁਣ ਇਹਨੂੰ ਪਹਿਲਾਂ ਵਰਲਡ ਟੌਪ ਆਫ ਦੀ ਵਰਲਡ ਇਹਨੂੰ ਲਿਖਿਆ ਹੁੰਦਾ ਸੀ ਮੈਂ ਇੱਥੇ ਫੋਟੋ ਮੈਂਸ਼ਨ ਕਰੂੰਗਾ ਆਪਣੀ ਪ੍ਰਾਣੀ ਹੁਣ ਇਹਨੂੰ ਮਾਈਟਲੀ ਖੁਰਦੁੰਗਲਾ ਕਰਤਾ ਤੇ ਠੰਡ ਇੰਨੀ ਕਿ ਜ਼ਿਆਦਾ ਨਾ ਤੇ ਬਸ 2-4 ਮਿੰਟ ਇੱਥੇ ਹੋ ਰੁਕਦੇ ਆ ਤੇ ਫਿਰ ਇੱਥੋਂ ਨਿਕਲਦੇ ਆ ਕਿਉਂਕਿ ਜਿੰਨੇ ਵੀ ਟੂਰਿਸਟ ਆਉਂਦੇ ਆ ਬਸ ਥੋੜਾ ਜਿਹਾ ਇੱਥੇ ਰੁਕਦੇ ਨਾਲ ਦੀ ਨਾਲ ਫੋਟੋ ਫੂਟਾ ਖਿੱਚ ਕੇ ਨਿਕਲ ਜਾਂਦੇ ਆ ਵਿంటర్ ਚ ਸਰਵਾਈਵ ਕਰਨਾ ਇੱਥੇ ਬਹੁਤ ਔਖਾ ਏ ਯਾਰ ਲੈ ਵੀ ਵਰਲਡ ਦੇ ਹਾਈएस्ट ਰੋਡ ਤੇ ਵੀ ਆਪਾਂ ਨੂੰ ਆਪਣੇ ਸਬਸਕ੍ਰਾਈਬਰ ਮਿਲ ਜਾਂਦੇ ਆ ਕਿੱਥੋਂ ਭਾਈ ਜੀ ਅਸੀਂ ਭਾਈ ਜੀ ਜੰਮੂ ਤੋਂ ਅੱਛਾ ਜੰਮੂ ਤੋਂ ਕਿਹੜੀਆਂ ਕਿਹੜੀਆਂ ਵੀਡੀਓ ਦੇਖਦੇ ਹੋ ਹਾਂਜੀ ਉਹ ਤੁਹਾਡੀ ਅਫਗਾਨਿਸਤਾਨ ਕੇ ਸੀ ਤੁਸੀਂ ਪਾਕਿਸਤਾਨ ਪਾਕਿਸਤਾਨ ਕੇ ਵੀ ਵੀਡੀਓ ਹਾਂਜੀ ਫਰੂਟ ਮੰਡੀ ਵਾਲੇ ਨੂੰ ਮਿਲੇ ਸੀ ਵੀ ਦੇਖੀ ਸੀ ਅਸੀਂ ਚਲੋ ਧੰਨਵਾਦ ਵੀਰੇ ਹਾਂਜੀ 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 ਕਿੱਥੇ ਰਹਿੰਦੇ ਕਿਤੇੋਂ ਕਿਉਂ ਘੁੰਮਣ ਆਇਓ ਅਸੀਂ ਲੈ ਰਹੇ ਹਾਂ ਅੱਛਾ ਲੈ ਰਹੇ ਹੋ ਨਹੀਂ ਨਹੀਂ ਰਹੇ ਹਾਂ ਘੁੰਮਣ ਆਇਓ ਇੱਥੇ ਨਹੀਂ ਨਹੀਂ ਬਾਜੀ ਅਸੀਂ ਤਾਂ ਪ੍ਰਾਈਵੇਟ ਸਰਵਿਸ ਕਰਦੇ ਹਾਂ ਅੱਛਾ ਪ੍ਰਾਈਵੇਟ ਸਰਵਿਸ ਕਰਦੇ ਹੋ ਠੀਕ ਆ ਠੀਕ ਆ ਠੀਕ ਆ ਅੱਛਾ ਬੀਆਰਓ ਦੀ ਮਸ਼ੀਨ ਤੇ ਹਾਂ ਜੀ ਅੱਛਾ ਇਹ ਮੁੰਡੇ ਆ ਜੀ ਅਸਲ ਸਲੂਟ ਹੈ ਇਹਨਾਂ ਨੂੰ ਐ ਤੇ ਜਿਹੜੀਆਂ ਸੜਕਾਂ ਬਣਦੀਆਂ ਇਹ ਮੁੰਡੇ ਬਣਾਉਂਦੀ ਐ ਬੀਆਰਓ ਦੇ ਵਿੱਚੋਂ ਹਾਂ ਜੀ ਜੀ ਸੜਕਾਂ ਤੁਹਾਡੀ ਇਹ ਕੰਪਨੀ ਬਣਾਉਂਦੀ ਐ ਮਤਲਬ ਬੀਆਰਓ ਬਣਾਉਂਦੀ ਹੈ ਨਾ ਸਲੂਟ ਆ ਯਾਰ ਤੁਹਾਨੂੰ ਐਨੀ ਉੱਪਰ ਉੱਪਰ ਦੀਆਂ ਸੜਕਾਂ ਲਗਾਉਂਦੀ ਐ ਥੈਂਕ ਯੂ ਵੀਰੇ ਚੰਗਾ ਲੱਗਿਆ ਯਾਰ ਮਿਲ ਕੇ ਹੈ ਸ਼ੁਕਰੀਆ ਵੀਰੇ ਮਿਲਾਂਗੇ ਫਿਰ ਕਦੇ ਚੰਗਾ ਜੀ ਇਹ ਕੁਛ ਕੁਛ ਟੂਰਿਸਟ ਆ ਰਹੇ ਆ ਕੁਛ ਕੁਛ ਨਿਕਲ ਰਹੇ ਆ ਫਟਾਫਟ ਤੇ ਨਿਕਲ ਕੇ ਚੱਲਾ ਹਾਂ ਫੋਟੋ ਖਿੱਚਦੇ ਆ ਭਈ ਆਜੋ ਸਾਡੇ ਜੀ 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 ਚਲੋ ਠੀਕ ਹੈ ਵੀਰੇ ਮਿਲਦੇ ਆ ਯਾਰ ਥੈਂਕ ਯੂ ਵੈਰੀ ਮਚ ਠੰਡ ਜਿਆਦਾ ਨਹੀਂ ਤਾਂ ਹੋਰ ਟਾਈਮ ਖੜਦੇ ਗੱਲਾਂ ਬਾਤਾਂ ਕਰਦੇ ਹਨ ਹਾਂਜੀ ਚੰਗਾ ਵੀਰੇ ਮਿਲਦੇ ਆ ਤੇ ਬਹੁਤ ਔਖਾ ਯਾਰ ਭਾਈ ਤੇ ਗੱਡੀ ਚ ਬੈਨੇ ਆ ਹੁਣ ਤੇ ਜਿਵੇਂ ਤੁਹਾਨੂੰ ਕਿਹਾ ਸੀ ਹੀਟ ਲੈਨੇ ਆ ਥੋੜੀ ਓ ਹੋ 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 ਐਨੀ ਕੁ ਬਰਫ ਓਟੋ ਓਟ ਪੈ ਰਹੀ ਹੈ ਨਾ ਬਹੁਤ ਬੁਰਾ ਹਾਲ ਆ ਯਾਰ ਟੋਨੀ ਮਿਤਰਾ ਚਲਾ ਦੇ ਹੀਟ ਹੀਟਰ ਚਲਾ ਦੇ ਹੀਟਰ ਟੋਨੀ ਓ ਹੋ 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 ਬਹੁਤ ਠੰਡਾ ਹੈ ਯਾਰ ਹੱਥਾਂ ਦਾ ਬਰਾ ਹਾਲ ਹੋ ਗਿਆ ਓਏ ਹੱਥ ਹੈ ਹੀ ਨਹੀਂ ਨਾਲ ਜਮੀ ਜਾਮ ਨੇ ਵਾਹ ਵਾਹ ਦੇਖੋ ਯਾਰ ਕਿਵੇਂ ਹੋ ਗਏ ਲਾਈ ਜਾਈਏ ਬਲੱਡ ਸਰਕੂਲੇਸ਼ਨ ਰਹੂਗੀ ਚਲੋ ਭਾਈ ਨਿਕਲਦੇ ਆਂ نیچے ਕੋ ਫੇਰ ਕਹਦੇ ਆਂ ਆਮਾਂਗੇ ਭਾਈ ਸਮਰਜ ਜੀ ਦਾ ਕਰਦਾ ਸੀ ਹੋਰ ਖੜੀਏ ਪਰ ਬਹੁਤ ਔਖਾ ਯਾਰ ਬਹੁਤ ਜਿਆਦਾ ਔਖਾ ਖੜਨਾ ਹਵਾ ਮੈਂ ਨਹੀਂ ਤਾਂ ਐਸ ਵੀ ਨਾ ਪੁੱਛੋ ਨਾ ਜਿਉਂ ਨੋ ਥੋੜਾ ਥੱਲੇ ਨੂੰ ਉਤਰੀ ਜਾਂਦੇ ਨਾ ਤੈਨੂੰ ਤੇ ਸੇਤ ਵੀ ਸਮੂਤ ਹੋ ਜਾਂਦੀ ਹੈ ਗੱਡੀ ਵੀ ਸਮੂਤ ਚਲੀ ਜਾਂਦੀ ਹੈ ਓਹ ਬਿਲਕੁਲ ਥੱਲੇ ਜਾਣਾ ਇਹ ਕਾਲੇ ਪਹਾੜ ਸਾਰੀਆਂ ਬਰਫਾਂ ਨੂੰ ਬਾਹਰ ਕਰਕੇ ਕਾਰ ਚ ਚਲਦੀ ਆ ਹੀਟ ਤੇ ਬਾਹਰ ਨਿਕਲਣ ਨੂੰ ਕਰਦਾ ਨਹੀਂ ਦਿਲ ਪਰ ਆਇਆ ਦੇਖਣਾ ਆ ਦੂਰ ਤੱਕ ਚੱਲ ਦੇਖ ਲਈਏ ਤੇ ਹੁਣ ਉਹ ਤੁਸੀਂ ਦੇਖੋ ਸਾਹਮਣੇ ਲੇਹ ਦਾ ਨਜ਼ਾਰਾ ਸੜਕਾਂ ਦੇਖੋ ਥੋੜੀਆਂ ਥੋੜੀਆਂ ਤੁਹਾਨੂੰ ਆਉਂਦੀਆਂ ਦਿਖਦੀਆਂ ਹੋਣਗੀਆਂ ਜਿਵੇਂ ਜਿਵੇਂ ਪਹਾੜਾਂ ਚ ਲਾਈਨਾਂ ਮਾਰੀਆਂ ਹੁੰਦੀਆਂ ਤੇ ਇੱਥੋਂ ਸ਼ਹਿਰ ਜੇ ਮੈਂ ਤੁਹਾਨੂੰ ਦਿਖਾਵਾਂ ਜੀ ਮੇਰੇ ਖਿਆਲ ਚ ਤੁਹਾਨੂੰ ਦਿਖਜੂ ਥੋੜਾ ਜਿਹਾ ਉਹ ਲੇ ਸ਼ਹਿਰਤ ਬਿਲਕੁਲ ਥੋੜਾ ਜਿਹਾ ਦਿਖਦਾ ਜਿਆਦਾ ਨਹੀਂ ਖੈਰ ਹੁਣ ਆਪਾਂ ਚੱਲੀਏ ਇੱਧਰ 뷰 ਪੁਆਇੰਟ ਦਿਖਾਉਨੇ ਤੁਹਾਨੂੰ ਲੇ ਸ਼ਹਿਰ ਦੀ 뷰 ਹੈ ਇਹ ਸਪੈਸ਼ਲ ਬਣਾਇਆ ਹੈ ਕਿ ਦੂਰ ਤੱਕ ਬੰਦਾ ਇੱਥੇ ਫੋਟੋ ਖਿੱਚੇ ਸਕੇ ਹੂ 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 ਇੱਥੋਂ ਪ੍ਰੋਪਰ ਦੇਖਦਾ ਹੈਗਾ ਹੋ ਹੋ ਸਲੇਪ ਬਹੁਤ ਹੁੰਦਾ ਯਾਰ ਹਵਾ ਨਾ ਇੰਨੀ ਜਿਆਦਾ ਠੰਡੀ ਤੇ ਖੁਸ਼ਕ ਹੈ ਰੁਕੀ ਹੈ ਬਾਹਰ ਖੜਿਆ ਵੀ ਨਹੀਂ ਯਾਰ ਐਸੀ ਕਰਦਾ ਪੱਜ ਕੇ ਗੱਡੀ ਚ ਜਾ ਕੇ ਬਹਿ ਜੀ ਓ ਥੱਲੇ ਬਿਲਕੁਲ ਹੀ ਹਵਾ ਨਹੀਂ ਚੱਲ ਰਹੀ ਸੀ ਤੇ ਉੱਪਰ ਇੰਨੀ ਜਿਆਦਾ ਹਵਾ ਹੈ ਤੇ ਹਮੇਸ਼ਾ ਨਾਲ ਜਿਹੜੀ ਠੰਡ ਤੁਹਾਨੂੰ ਜਦੋਂ ਚੜਦੀ ਆ ਲੱਗਦੀ ਆ ਤੇ ਉਹ ਹਵਾ ਨਾਲ ਹੀ ਲੱਗਦੀ ਐ ਨਹੀਂ ਠੰਡ ਨਹੀਂ ਲੱਗਦੀ ਬਾਈ ਤੇ ਨਾਲ ਜਾ ਜਾ ਸਲਿਪਰੀ ਬਹੁਤ ਹੈਗਾ ਪੈਰ ਤਿਲਕਦੇ ਭੱਜ ਕੇ ਜਾ ਕੇ ਯਾਰ ਗੱਡੀ ਚ ਬੈਨੇ ਆ ਹੀਟ ਚਲਾਉਨੇ ਆ ਚੱਲੀਏ ਪਾਲੀ bro bro ਚਲ ਮਾਰ ਤੇ ਠੰਡ ਨੇ ਬੜੀ ਠੰਡਾ ਯਾਰ ਟ੍ਰਿਕ ਮਾਰਨੇ ਸੀ ਲੇਕਾ ਬ੍ਰੇਕ ਇੱਥੇ ਜੇ ਮਾਰੇ ਤਲਕ ਦੀ ਵੀ ਹੋਣੀ ਕਾਰ ਯਾਰ ਹਨਾ ਗੱਡੀਆਂ ਆਉਂਦੀਆਂ ਹਨ ਡਰ ਲੱਗਦਾ ਇਹ ਹੁਣ ਅਸੀਂ ਜਿਹੜੀ ਜਗ੍ਹਾ ਤੇ ਪਹੁੰਚ ਗਏ ਨੂੰ ਕਹਿੰਦੇ ਨੇ ਥੇਮੋ ਜਾਂ ਤੈਸਮੋ ਐ ਕਰਕੇ ਕੁਝ ਨਾਮ ਇਹਨੇ ਟੋਨੀ ਨੇ ਦੱਸਿਆ ਤਹ ਕਿਲਾ ਹਲੇ ਦਾ ਪੁਰਾਣਾ ਪਹਿਲਾਂ ਹਿਸਟਰੀ ਥੋੜੀ ਨਜ਼ਰ ਮਾਰ ਲਈ ਆਪਾਂ ਮਨਿਸਟਰੀ ਇਹ ਟੋਨੀ ਕੰਦਾ ਸਿੱਕੇ ਲੈ ਪੁਰਾਣਾ 1430 ਦਾ ਬਣਿਆ ਹੋਇਆ 15ਵੀਂ ਸੈਂਚਰੀ 500 ਸਾਲ ਪੁਰਾਣਾ ਤੇ 500 ਸਾਲ ਪਹਿਲਾਂ ਦਾ ਤੇ ਹੁਣ ਤੁਹਾਨੂੰ ਅੰਦਰ ਜਾ ਕੇ ਅਸੀਂ ਦਿਖਾਉਨੇ ਆ ਕਿ ਅੰਦਰ ਇਹਦੇ ਕੀ ਕੁਛ ਦੇਖਣਾ ਵਾਲਾ ਲੈਚ ਵੀ ਦੇਖ ਲੋ ਪੁਰਾਣੇ ਕਿਲੇ ਉਹਨਾਂ ਟਾਈਮਾਂ ਦੇ ਹੁੰਦੇ ਸੀ ਜਿਹੜੇ ਨਾ 14ਵੀਂ 15ਵੀਂ ਸੈਂਚਰੀ ਸੀ ਉਦੋਂ ਮਨ ਲੱਗਦਾ ਦੁਨੀਆ ਭਰ ਚੀ ਸਾਰੇ ਕਿਤੇ ਰਾਜੇ ਮਹਾਰਾਜਾਂ ਦਾ ਰਾਜ ਸੀਗਾ ਦੇਖ ਲਓ ਲੇਹ ਸ਼ਹਿਰ ਚ ਵੀ ਇੱਥੇ ਕਿਲੇ ਬਣਦੇ ਰਹੇ ਆ 500 ਸਾਲ ਪਹਿਲਾਂ ਤੇ ਵੈਸੇ ਚਲੋ ਅਸੀਂ ਸਪਿਤੀ ਵੈਲੀ ਘੁੰਮੇ ਸੀਗੇ ਤੇ ਉਦੋਂ ਦੇਖਿਆ ਸੀਗਾ ਉਦੋਂ ਤਬੋਂ ਮਿਨਿਸਟਰੀ ਆਉਂਦੀ ਐ ਕੋਹ 8ਵੀਂ ਸਦੀ ਦੀ ਸੀ ਮਤਲਬ 1200 ਸਾਲ ਪੁਰਾਣੀ ਇੰਨਾ ਹੁਣ ਆਪਾਂ ਨੂੰ ਅਲਾਵਾ ਵੀ ਇੰਨਾ ਪਹਾੜਾਂ ਚ ਹੁਣ ਇੱਥੇ ਕੌਣ ਕਦੇ ਕਦਾਈਂ ਆਉਂਦਾ ਉਹਨਾਂ ਟਾਈਮਾਂ ਚ ਵੀ ਇੱਥੇ ਲੋਕ ਰਹਿੰਦੇ ਸੀਗੇ ਤੇ ਆ ਪਿੱਛੇ ਸਾਰਾ ਲੇਹ ਸ਼ਹਿਰ ਹੈਗਾ ਜਿੰਨਾ ਤੁਸੀਂ ਦੇਖ ਦੇਖ ਰਹੇ ਹੋ ਪਿੱਛੇ ਲੇਹ ਸ਼ਹਿਰ ਦੇ ਨਾਲ ਥਾਂ ਥਾਂ ਵਿਊ ਪੁਆਇੰਟ ਬਣੇ ਹੋਏ ਆ ਕਿਉਂਕਿ ਸਾਰਾ ਉੱਚਾ ਨੀਵਾ ਪਹਾੜਾਂ ਚ ਬਸਿਆ ਹੋਇਆ ਕਿਤੇ ਪਹਾੜ ਉੱਚਾ ਕਿਤੇ ਨੀਵਾ ਲੈ ਸਾਰਾ ਫਲੈਟ ਹੈ ਪੂਰੀ ਵੈਲੀ ਹੈ ਇਹ ਇਹਦੇ ਆਲੇ ਦੁਆਲੇ ਜਿਵੇਂ ਖੁਰਦੁੰਗਲਾ ਗਏ ਸੀ ਉਹ ਸਾਹਮਣੇ ਵਾਲੇ ਪਹਾੜਾ ਉੱਚੇ ਪਹਾੜ ਨੇ ਵਿਚਾਲੇ ਪੱਧਰ ਇਸ ਕਰਕੇ ਜਦੋਂ ਤੁਸੀਂ ਕਿਤੋਂ ਵੀ ਦੇਖੋਗੇ ਨਾ ਲੈ ਸ਼ਹਿਰ ਦਾ ਤੁਹਾਨੂੰ ਥਾਂ ਥਾਂ ਤੋਂ ਇੱਕ ਵਿਊ ਪੁਆਇੰਟ ਮਿਲੂਗਾ ਇਹ ਜਿੰਨਾ ਵੀ ਪੁਰਾਣਾ ਲੈ ਹੈ ਨਾ ਪਹਿਲਾਂ ਦੇ ਟਾਈਮ ਦਾ ਸਾਰਾ ਕੱਚਾ ਉਹ ਦੇਖੋ ਤੁਹਾਨੂੰ ਕੱਚੇ ਘਰ ਦਿਖ ਰਹੇ ਹੈ ਉਹ ਸਾਹਮਣੇ ਗੁਰਦੁਆਰਾ ਸਾਹਿਬ ਵੀ ਇੱਕ ਕਾਫੀ ਪੁਰਾਣਾ ਇਤਿਹਾਸਿਕ ਹੈ। ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਕਿਸ ਦਿਨ। ਆਹ ਸਾਹਮਣੇ ਲੇ ਪੈਲਸ ਆ ਗਿਆ। ਲੈ ਵੀ ਹੁਣ ਤੁਹਾਨੂੰ ਲੈ ਕੇ ਜਾਈ ਅਸੀਂ ਇੱਕ ਕਿਲੇ ਦੇ ਉੱਪਰਲੇ ਪਾਸੇ ਤੇ ਦਿਖਾਉਣੀ ਆ ਕੀ ਕੁਛ ਹੈ ਇੱਥੇ। ਉੱਪਰਲੇ ਪਾਸੇ ਕੁਛ ਇਹ ਹੋ ਜਾ ਤੇ ਪੌੜੀਆਂ ਚੜ ਚੜ ਜਾਣਾ ਪੈਂਦਾ ਹੈਗਾ। ਤਕਰੀਬਨ ਤਕਰੀਬਨ ਜਿਹੜਾ ਲਦਾਖ ਦਾ ਇਲਾਕਾ ਹੈ ਜਾਂ ਤਿੱਬਤ ਦਾ ਲਾ ਲੋ ਜਾਂ ਅਸੀਂ ਸਪੀਤੀ ਵਹਲੀ ਗਏ ਸੀ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਇੱਥੇ ਜਿਹੜੇ ਇਮਾਰਤਾਂ ਦੇ ਬਣਾਉਣ ਦੇ ਆਕਾਰ ਨੇ ਹਨਾ ਤਿਆਰ ਆਰਕੀਟੈਕਟ ਸਾਰਾ ਇੱਕੋ ਜਿਹਾ ਲਗਭਗ ਸਾਰਾ ਇੱਕੋ ਜਿਹਾ ਇੱਕੋ ਜਿਹਾ ਸਟਾਈਲ ਉਹੀ ਕੁਝ ਦੇਖਣ ਨੂੰ ਮਿਲਦਾ ਹੈਗਾ ਤੇ ਕਿੱਡੇ-ਕੱਡੇ ਪੱਥਰਾਂ ਨਾਲ ਪਹਿਲਾਂ ਬਣਾਇਆ ਹੈ ਜਾਂ ਵਿੱਚ ਕੱਚੀ ਮਿੱਟੀ ਦਾ ਵੀ ਸੀ ਇਧਰਲੇ ਪਾਸੇ ਵੀ ਲੇ ਆ ਸਾਰਾ ਇਹ ਜਿੰਨਾਂ ਤੁਸੀਂ ਦੇਖ ਰਹੇ ਹੋ ਤੁ ਬਾਅਦ ਚ ਹੋਰ ਉੱਥੇ ਜਾਣਾ ਸਾਹਮਣੇ ਛੋਟਾ ਇਹ ਦੇਖਣ ਨੂੰ ਉਹ ਸ਼ਾਂਤੀ ਸਤੂਪਾ ਤੇ ਉੱਥੇ ਜਾਣਾ ਅਸੀਂ ਆਏ ਆ ਇਧਰੋਂ ਉਹ ਸਿਖਰ ਦੁੰਗਲਾ ਪਾਸੇ ਉੱਪਰ ਪਹਾੜਾਂ 'ਚ ਬਿਲਕੁਲ ਉਧਰਲੇ ਪਾਸੇੋਂ ਆਏ ਆ ਬਾਈ ਪੱਥਰ ਰੱਖੇ ਕਿੱਡੇ-ਕੱਡੇ ਵਰਤੇ ਹੈ ਚਣਾਈ ਕਿਵੇਂ ਕੀਤੀ ਹੋਈ ਦੀ ਹੈਨਾ ਆਪਣੇ ਕਿਲੇ ਕਹੇ ਜੇ ਹੁੰਦੇ ਆ ਆ ਇੱਕ ਵੱਡਾ ਪੂਰਾ ਹੀ ਪੱਥਰ ਲਾ ਰੱਖਿਆ ਦੇਖੋ ਇਹਨਾਂ ਦੇ ਕਿਲੇ ਕਿਹੋ ਜਿਹਾ ਉਹ ਵਾਹ ਇੰਡੀਆ ਚ ਆ ਤੁਸੀਂ ਜਿੰਦਾ ਬਹੁਤ ਕਾਮਨ ਹੈ ਦੇਖਣ ਨੂੰ ਇੱਥੇ ਵੀ ਲੋਕ ਰੀਆ, ਮੰਜੂ, ਆਕਾਸ਼ ਕਲਾਕਾਰੀਆਂ ਕਰਨੋਂ ਨਹੀਂ ਹਟਦੇ ਅੰਦਰਲੇ ਪਾਸੇ ਉਹ ਬੰਦ ਹੈ ਜਿੰਦਾ ਲੱਗਿਆ ਹੋਇਆ ਅੰਦਰ ਜਾ ਨਹੀਂ ਸਕਦੇ ਤੇ ਇੱਥੇ ਦੱਸ ਦਿਆ ਵੀ ਬੁੱਧਾ ਜੀ ਦੀ ਮੂਰਤੀ ਹੈਗੀ 골ਡ ਪਲੇਟਡ ਤੇ ਉਹ ਸਾਹਮਣੇ ਦੇਖੋ ਬਿਲਕੁਲ ਟਾਪ ਤੇ ਪਹੁੰਚ ਗਏ ਤੇ ਕੁਛ ਹੋ ਜਾ ਜਿਹੜੇ ਨਾ ਇਸ ਰੀਜਨ ਚ ਲੋਕ ਰਹਿੰਦੇ ਆ ਪਤਾ ਨਹੀਂ ਉਹਨਾਂ ਦੇ ਕੱਦ ਛੋਟੇ ਸੀ ਤੇ ਆ ਗੇਟ ਦੇਖਿਓ ਕਿਤੇ ਵੀ ਦੇਖ ਲਿਓ ਗੇਟ ਬਹੁਤ ਨਿੱਕੇ ਹੋਣਗੇ ਜਾਂ ਇਹਦਾ ਕੋਈ ਹੋਰ ਹੋਸਟਾਈਮ ਚ ਅ ਮਤਲਬ ਕੋਈ ਕਾਰਨ ਰਹਿੰਦਾ ਹੋ ਬੰਦੇ ਦਾ ਵੀ ਛੇਤੀ ਅੰਦਰ ਨਾ ਵੜ ਸਕੇ ਹਨ ਪਤਾ ਨਹੀਂ ਜਾਂ ਕੱਦ ਛੋਟੇ ਨੇ ਵੈਸੇ ਲਦਾਖੀ ਲੋਕਾਂ ਦੀ ਹਾਈਟ ਤਾਂ ਅੱਜ ਵੀ ਛੋਟੀ ਆ ਗਈ ਆਪਣੇ ਨਾਲੋਂ ਪੰਜਾਬ ਨਾਲੋਂ ਜਾਂ ਆਪਣੇ ਨਾਰਮਲ ਇਲਾਕੇ ਨਾਲੋਂ ਇਹਨਾਂ ਦੇ ਗੇਟ ਪਾਸ ਇੱਧਰ ਕਿ ਹੁੰਦੇ ਆ ਇਹ ਬਿਲਕੁਲ ਟੌਪ ਆ ਗਏ ਹੁਣ ਤੇ ਇਹ ਹੋ ਜਾਗਾ ਬਸ ਟੋਨੀ ਇਧਰ ਤੱਕ ਕੀ ਹੈ ਜੇ ਉੱਪਰ ਜਾ ਨਹੀਂ ਸਕਦੇ ਯਾਰ ਬੰਦ ਪਾ ਦਹੀਂ ਕਿਉਂ ਕਰਖੇ ਇਹਨਾਂ ਨੇ ਬਿਲਕੁਲ ਨੇੜੇ ਆ ਗਏ ਸੀਗੇ ਚਾਰੇ ਪਾਸਿਓਂ ਬੰਦ ਹੈਗਾ ਨਹੀਂ ਟੋਨੀ ਦੇਖ ਕੇ ਹੈ ਬੰਦ ਹੈ ਕੰਨਾ ਇਧਰ ਤੁਸੀਂ ਆਏ ਦੇਖੋ ਇਹਨਾਂ ਦੀ ਜਿਹੜੀਆਂ ਮਨਸਟਰੀਜ਼ ਨੇ ਨਾ ਸਾਰੀ ਲੇਚ ਕਿੰਨੀਆਂ ਮਨਸਟਰੀਜ਼ ਨੇ ਸਾਰੀ ਇੱਕੋ ਜਿਹੀਆਂ ਜਾਂਦਾ ਸਮਰ ਕਰਕੇ ਨਾ ਇਹਨਾਂ ਨੇ ਸਮਰ ਚ ਖੋਲਦੇ ਹੋਣਗੇ ਵਿంటర్ ਕਰਕੇ ਨਾ ਬੰਦ ਕਰ ਰੱਖਿਆ ਹੋਵੇ ਬਿਲਕੁਲ ਲਾਸਟ ਪੁਆਇੰਟ ਹੈ ਕੱਚਾ ਸਾਰਾ ਉੱਪਰਲੇ ਪਾਸੇ ਦੇਖੋ ਛੱਤਾਂ ਦੇਖੋ ਬਿਲਕੁਲ ਕੱਚੀਆਂ ਨਹੀਂਆਂ ਉਹ ਉੱਪਰ ਲੋਕ ਲੱਗਿਆ ਹੋਇਆ ਜੀ ਇੱਕ ਹੋਰ ਇੱਕ ਹੋਰ ਜਗ੍ਹਾ ਦੇਖ ਕੇ ਨਾ ਹੁਣ ਬਸ ਪਰ ਹੋਟਲ ਚੱਲਾਂਗੇ ਤੇ ਕਿਉਂਕਿ ਗੂਗਲ ਵੈਦਰ ਨੇ ਦਿਖਾਈ ਹੋਈ ਸੀ ਸ਼ਾਮ ਦੀ স্নੋ ਫਾਲ ਵੀ ਸ਼ਾਮ ਨੂੰ স্নੋ ਫਾਲ ਹੋਣੀ ਹੈ ਲਦਾਖ ਦੀ ਪਹਿਲੀ 스ਨੋਫਾਲ ਹੋਣੀ ਸੀ ਪਰ ਮੈਨੂੰ ਦੇਖ ਕੇ ਲੱਗਦਾ ਨਹੀਂ ਇੰਨਾ ਸੂਰਜ ਖੜਾ ਹੈ ਵੀ 스ਨੋਫਾਲ ਹੋਊਗੀ ਪਤਾ ਵੀ ਖੈਰ ਕੋਈ ਨਹੀਂ ਜੇ ਹੋ ਜੇ ਤਾਂ ਵੈਲੇ ਇਹਨੂੰ ਗੋਡਾ ਜਿਵੇਂ ਕਹਿੰਦੇ ਸੋਨੇ ਤੇ ਸਾਗੇ ਵਾਲਾ ਕੰਮ ਹੋ ਜੂ ਲਦਾਖ ਚ ਵੀ ਪਹਿਲੀ 스ਨੋਫਾਲ ਅਸੀਂ ਦੇਖ ਲਾਂਗੇ ਹੈ ਤੇ ਬਾਕੀ ਹੁਣ ਸਿੱਧਾ ਸੀ ਇੱਥੋਂ ਚੱਲਿਆਂ ਜੀ ਸ਼ਾਂਤੀ ਸਤੂਪਾ ਪੌੜੀਆਂ ਬਈ ਕਿਵੇਂ ਦੀਆਂ ਹਨ ਸਟੈਪ ਉਹ ਨਹੀਂ ਹੈਗੇ ਉੱਚੇ ਨਹੀਂਵੇਂ ਆ ਹਾਂ ਪੁਰਾਣੇ ਟਾਈਮ ਦੇ ਬਣਾਏ ਹੋਏ ਹਨ ਇੱਕ ਇੱਕਸਾਰ ਨਹੀਂ ਹੈ ਜੀ ਅਰੇ ਭਣ ਯਾਰ ਜਦੋਂ ਆਪਾਂ ਪਹਿਲਾਂ ਆਏ ਸੀ ਹਾਂਜੀ ਉਦੋਂ ਘਰ ਮੈਨੂੰ ਐ ਲੱਗਦਾ ਵੀ ਇਹਨੇ ਅੰਦਰ ਅੰਦਰ ਜੇ ਹੁੰਦੇ ਨਹੀਂ ਸੀ ਹੁਣ ਘਰ ਬਾਹਲੀ ਐ ਵਿੱਚ ਵਿੱਚ ਜਿਹਾ ਦੇਖੋ ਹਾਂ ਐ ਲੱਗਦਾ ਵੀ ਉਹ ਕਿਸੇ ਨੇ ਪਹਿਲਾਂ ਕਬਜ਼ਾ ਜਿਆ ਕੀਤਾ ਉਸ ਤੋਂ ਬਾਅਦ ਘਰ ਬਣਾ ਲੂ ਉੱਥੇ ਲੈ ਸ਼ਹਿਰ ਵੀ ਬਾਈ ਡਵੈਲਪ ਹੋਣਾ ਸ਼ੁਰੂ ਹੋ ਗਿਆ ਪਹਿਲਾਂ ਛੋਟਾ ਜਿਹਾ ਲੈ ਹੁੰਦਾ ਸੀਗਾ ਹੁਣ ਤਾਂ ਪਤਾ ਨਹੀਂ ਕਿੱਥੇ ਕਿੱਥੇ ਪਹਾੜਾਂ ਦੇ ਆਲੇ ਦੁਆਲੇ ਸਾਰਾ ਫੈਲਦਾ ਜਾਂਦਾ ਹੈ ਹੈਗੀਆਂ ਨਾ ਗੱਲ ਇਹ ਸਹੀ ਗੱਲ ਹੈ ਬਹੁਤ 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 ਵੱਡਾ ਫੈਲ ਗਿਆ ਪਰ ਉਹ ਵਿਚਾਲੇ ਦੇਖਣਾ ਮੈਂ ਪਹਿਲਾਂ ਪੁੱਛ ਕੇ ਆਟਿਆ ਮੈਂ ਇੰਨੀ ਜਗ੍ਹਾ ਕਿਵੇਂ ਛੜਤੀ ਯਾਰ ਪਹਾੜਾਂ ਦੇ ਤਾਂ ਉੱਪਰ ਚੜੀ ਜਾਂਦੇ ਨੇ ਇਹ ਕਹਿੰਦਾ ਕਬਰਿਸਤਾਨ ਆ ਇਹ ਉਹ ਹਾਂ ਉਹ ਕਬਰਿਸਤਾਨ ਕਰਕੇ ਛੱਡੀ ਹੋਈ ਜਗ੍ਹਾ ਆ ਏਸੇ ਪਹੁੰਚ ਗਏ ਆਂ ਜੀ ਲੇ ਦੇ ਸ਼ਾਂਤੀ ਸਤੂਪਾ ਜਿਹੜੀ ਇਹਦੀ ਐਲਟੀਟਿਊਡ ਆ ਜਿਹੜਾ ਤਾਂ ਲਗਭਗ 12000 ਫੁੱਟ ਉਚਾਈ ਵਰਲਡ ਦਾ ਸਭ ਤੋਂ ਉੱਚਾ ਸ਼ਾਂਤੀ ਸਤੂਪਾ ਇਹਨੂੰ ਮੰਨਿਆ ਜਾਂਦਾ ਹੈ ਉੱਪਰਲੇ ਪਾਸਿਓਂ ਤੁਹਾਨੂੰ ਮੈਂ ਥੋੜਾ ਜਿਹਾ ਇਹਨੂੰ ਦਿਖਾ ਦਿੰਦਾ ਪਰੋਂਦੇ ਆਂ ਹੀ ਸਾਹਮਣੇ ਲੱਗਿਆ ਹੋਇਆ ਜੀ ਅਸ਼ੋਕ ਚੱਕਰ ਇਹ ਆਪਣੇ ਦੇਸ਼ ਦੇ ਇੰਡੀਅਨ ਫਲੈਗ ਤਿਰੰਗੇ ਦੇ ਵਿੱਚ ਵੀ ਹੁੰਦਾ ਹੈਗਾ ਤੇ ਵੀ ਸ਼ਾਂਤੀ ਨੂੰ ਰਿਪਰੈਜ਼ੈਂਟ ਕਰਦਾ ਹੈ ਇਸ ਤੂਪਾ ਨੂੰ ਬਣਵਾਇਆ ਗਿਆ ਸੀਗਾ 1991 ਦੇ ਵਿੱਚ ਤੇ ਜਪਨਿਸ ਕੋਈ ਸੈਂਟਸੀ ਜਾਂ ਜਪਨਿਸ ਵਿਦਵਾਨ ਸੀ ਉਹਨਾਂ ਦੇ ਦੁਆਰਾ ਇਹ ਸਟੈਬਲਿਸ਼ ਕੀਤਾ ਗਿਆ ਸੀ ਜਿੰਨੀ ਕਹਦੀ ਰਿਲੀਜੀਅਸ ਇੰਪੋਰਟੈਂਸ ਹੈ ਉਸ ਤੋਂ ਇਲਾਵਾ ਇੱਥੇ ਲੋਕ ਇਸੇ ਕਰਕੇ ਵੀ ਆਉਂਦੇ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇਟਾ ਵੀ ਥਾਂ ਥਾਂ ਤੋਂ ਵਿਊ ਪੁਆਇੰਟ ਨੇਗੇ ਜਿਹੜਾ ਵਿਊ ਦਿਖਦਾ ਹੈਗਾ ਉਹ ਪੂਰੇ ਲੇ ਸ਼ਹਿਰ ਦਾ ਇੱਥੋਂ ਵੀ ਲੇ ਸ਼ਹਿਰ ਦਾ ਬਹੁਤ ਸੋਹਣਾ ਵਿਊ ਹੁੰਦਾ ਹੈ ਇਸੇ ਕਰਕੇ ਲੋਕ ਮਤਲਬ ਸ਼ਾਂਤੀ ਸਤੂਪਾ ਵੀ ਦੇਖਣ ਆਉਂਦੇ ਆ ਤੇ ਨਾਲ ਐਸੇ ਵਿਊ ਪੁਆਇੰਟ ਵੀ ਆਲੇ ਦੁਆਲੇ ਤੇ ਮਹਾਤਮਾ ਬੁੱਧ ਜੀ ਦੀਆਂ ਜਿਹੜੀਆਂ ਮੂਰਤੀਆਂ ਉਹ ਬਣਾਈਆਂ ਗਈਆਂ ਤੇ ਕਲੌਕ ਸਰਕਲ 'ਚ ਇਹਨੂੰ ਦੇਖਿਆ ਜਾ ਸਕਦਾ ਜੇ ਮੈਂ ਆਪਾਂ ਗੁਰਦੁਆਰਾ ਸਾਹਿਬ ਪ੍ਰਕਰਮਾ ਕਰਦੇ ਆ ਨਾ ਤੇ ਉਸੇ ਤਰੀਕੇ ਨਾਲ ਇਹਦੀ ਪ੍ਰਕਰਮਾ ਕਰਦੇ ਆ ਤੇ ਦੂਜੀ ਗੱਲ ਇਹ ਆ ਵੀ ਅ ਇੱਥੇ ਜਿਹੜਾ ਬੁੱਧਿਜ਼ਮ ਦਾ ਵੀ ਇਹਨੂੰ ਗੁਰਦੁਆਰਾ ਸਾਹਿਬ ਦਾ ਉਵੇਂ ਇੱਕ ਤਾਂ ਇਹਨਾਂ ਦੀ ਮੋਨੈਸਟਰੀਜ਼ ਹੁੰਦੀਆਂ ਤੇ ਦੂਜਾ ਸਤੂਪਾ ਵੀ ਐਸੇ ਕੰਮ ਲਈ ਮੈਡੀਟੇਸ਼ਨ ਲਈ ਵਰਤਦੇ ਆ ਇੱਥੇ ਜਿਹੜੇ ਬੋਧੀ ਭਿਕਸ਼ੂਆ ਰਹਿੰਦੇ ਆ ਮੈਡੀਟੇਸ਼ਨ ਕਰਦੇ ਆ ਨਾ ਤੇ ਇਹ ਸੀਗਾ ਜੀ ਉੱਪਰਲੇ ਪਾਸਿਓ ਤੇ ਹੁਣ ਚੱਲਦੇ ਆ ਤੇ ਸਿੱਧਾ ਪਹੁੰਚਦੇ ਆ ਆਪਣੇ ਹੋਟਲ ਪਹੁੰਚ ਗਏ ਜੀ ਨਾ ਸ਼ਹਿਰ ਚੋਂ ਅਜ਼ਾਨ ਦੀਆਂ ਆਵਾਜ਼ਾਂ ਆ ਰਹੀਆਂ ਤੇ ਜਿਹੜਾ ਲੇ ਸ਼ਹਿਰ ਹੈ ਇੱਥੇ ਬੁੱਧਿਜ਼ਮ ਦੀ ਆਬਾਦੀ ਵੀ ਹੈ ਬੁੱਧਿਜ਼ਮ ਦੀ ਹਾਲਾਂਕਿ ਜ਼ਿਆਦਾ ਹੈ ਤੇ ਵੈਸੇ ਕਾਫੀ ਲੋਕ ਮੁਸਲਮ ਵੀ ਰਹਿੰਦੇ ਆ ਸ਼ਹਿਰ ਛੋਟਾ ਜਿਹਾ ਹੈ ਜਿਆਦਾਤਰ ਇਹ ਹੋਟਲਾਂ ਨਾਲ ਭਰਿਆ ਦੂਰ ਦੂਰ ਤੱਕ ਜਿੰਨੇ ਤੁਸੀਂ ਖੰਡੇ ਦੇਖ ਰਹੇ ਹੋ ਸਾਰੇ ਇੱਥੇ ਹੋਟਲ ਹੀ ਹੋਟਲ ਆ ਦੁਨੀਆ ਭਰ ਚਾਹ ਜਿੱਥੇ ਜਿੱਥੇ ਵੀ ਬੁੱਧਿਜ਼ਮ ਹੈ ਪਾਵੇਂ ਅਸੀਂ ਪਟਾਨ ਗਏ ਸੀ ਪਹਿਲਾਂ ਨੇਪਾਲ ਗਏ ਆ ਜਾਂ ਜਿੱਥੇ ਜਿੱਥੇ ਵੀ ਮਤਲਬ ਘੁੰਮੇ ਬੁੱਧਿਜ਼ਮ ਵਾਲੇ ਦੇਸ਼ਾਂ 'ਚ ਹਰ ਇੱਕ ਦੇਸ਼ 'ਚ ਸ਼ਾਂਤੀ ਸਤੂਪ ਬਣੇ ਹੁੰਦੇ ਆ ਤੇ ਬਣਾਏ ਇਸੇ ਕਰਕੇ ਜਾਂਦੇ ਬਸ ਵਰਲਡ ਪੀਸ ਕਰਕੇ ਵੀ ਦੁਨੀਆ ਚ ਸ਼ਾਂਤੀ ਪਣੀ ਰਹੇ ਉਹਨਾਂ ਨੂੰ ਇਹ ਇੱਕ ਰਿਪਰੈਜ਼ੈਂਟ ਕਰਦੀ ਹੈ ਲੈ ਵੀ ਟੋਨੀ ਵੀਰੇ ਹੁਣ ਛੱਡਦੇ ਹੋਟਲ ਸਿੱਧਾ ਸਭ ਕੁਝ ਦੇਖ ਲਿਆ ਦਿਨ ਅਜ ਤਾਂ ਸੋਨਾ ਰਿਹਾ ਠੀਕ ਹੈ ਇਹ ਟੋਨੀ ਵੀਰਾ ਯਾਰ ਆਪਣੇ ਨਾਲ ਪਹਿਲੇ ਦਿਨ ਤੋਂ ਚੱਲੇ ਬਾਹਰ ਗੋ ਟੋਨੀ ਕਾਪੀਰਾਈਟ ਆ ਜਾਣਾ ਹੁੰਦਾ ਐਕਾ ਹੋਲੀ ਚ ਲਾਇਆ ਕਰ ਠੀਕ ਹੈ ਲਵੇ ਕਨਫਰਕੈਂਸ ਪਹੁੰਚ ਗਏ ਆ ਸਾਡੇ ਹੋਟਲ ਸ਼ਾਮ ਦੇ ਵੱਜ ਗਏ ਸਾਨੂੰ 4:30 5 ਵਜੇ ਆਉਂਦੇ ਇਹਨੂੰ ਕਰੀ ਰਾਮ ਦੁਨੀਆ ਨੀ ਉੱਚੀਆਂ ਸੜਕਾਂ ਦੇਖ ਕੇ ਆਗੇ ਤੇ ਲੀਦਾ ਦਾ ਜਥਾਂ-ਥਾਂ ਦਾ ਵੀਊ ਦੇਖੀ ਇੱਕ ਗੱਲ ਦੀ ਘਾਟ ਰਹੀ ਬੱਸ ਐਸੀ ਵੀ স্নੋ ਫਾਲ ਹੋ স্নੋ ਫਾਲ ਹੋਈ ਨਹੀਂ ਯਾਰ ਬੜਾ ਸਾਨੂੰ ਐ ਸੀਗਾ ਵੀ ਅੱਜ ਹੋ ਪ੍ਰੈਡਿਕਸ਼ਨ ਵੀ ਬਹੁਤ ਸੀਗੀ ਪਰ ਨਹੀਂ ਹੋਈ ਜੀ ਜੀ ਆਪਣਾ ਇਸ ਦਾ ਵਲੌਗ ਤੇ ਜਿੱਦੇ ਤੁਹਾਨੂੰ ਲੈ ਦਿਆਂ ਕੁਝ ਥਾਵਾਂ ਤੇ ਹਾਈਸਟ ਰੋਡ ਉਹ ਦਿਖਾਉਣਾ ਸੀਗਾ ਸੋ ਇਸ ਦੇ ਨਾਲ ਹੀ ਅੱਜ ਦੇ ਵਲੌਗ ਦੀ ਆਪਾਂ ਕਰਦੇ ਹਾਂ ਸਮਾਪਤੀ ਜੁੜੇ ਰਹੇ ਤੁਸੀਂ ਜੀ ਲਦਾਖ ਦੇ ਆਪਣੇ ਸਫ਼ਰ ਨਾਲ ਤੇ ਮਿਲਦੇ ਆਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਗੁੱਡ ਬਾਏ ਸਸਕੀ ਕਾਲ ਰੱਬ ਰੱਖਾ ਜੀ